Welcome to my channel Vicky Star Daftriwala ninety-eight.
ਹਾਂਜੀ, ਸਾਨੂੰ ਕਦੇ ਵੀ ਚੀਜ਼ ਹੈ ਜਿਹੜੀ ਉਹ ਉੱਪਰੋਂ ਦੇਖ ਕੇ ਉਹਨੂੰ ਜੱਜ ਨਹੀਂ ਕਰਨਾ ਚਾਹੀਦਾ। ਕਹਿਣ ਦਾ ਭਾਵ ਕਿ ਜਿੱਦਾਂ ਬੁੱਕ ਹੁੰਦੀ ਹੈ ਹਨਾ, ਜੇ ਬੁੱਕ ਦਾ ਕਵਰ ਹੈ ਜਿਹੜਾ ਉਹ ਪੁਰਾਣਾ ਜਾਂ ਥੋੜ੍ਹਾ ਬਹੁਤਾ ਫਟਿਆ ਹੋਇਆ, ਤਾਂ ਇਹਦਾ ਇਹ ਮਤਲਬ ਨਹੀਂ ਹੈਗਾ ਕਿ ਜਿਹੜੀ ਉਹ ਬੁੱਕ ਹੈ, ਬੁੱਕ ਦੇ ਵਿੱਚ ਜਿਹੜੀ ਲਿਖਤ ਹੋਊਗੀ ਉਹ ਵੀ ਇੱਦਾਂ ਦੀ ਹੋਊਗੀ ਜਾਂ ਬੇਕਾਰ ਹੋਊਗੀ। ਇਸ ਕਰਕੇ ਕਦੇ ਵੀ ਕਿਸੇ ਵੀ ਪਰਸਨ ਨੂੰ ਲਾ ਲਓ, ਉਹਨੂੰ ਉਹਦੇ ਕੱਪੜੇ ਦੇਖ ਕੇ ਜਾਂ ਫਿਰ ਉਹਦਾ ਰਹਿਣ ਸਹਿਣ ਦੇਖ ਕੇ ਕਦੇ ਵੀ ਜੱਜ ਨਾ ਕਰੋ। ਕਾਰਨ ਨੂੰ ਜੱਜ ਕਰਨਾ ਚਾਹੀਦਾ ਜਾਂ ਕਿਸੇ ਇਨਸਾਨ ਨੂੰ ਉਹਦੇ ਕੱਪੜਿਆਂ ਤੋਂ ਜੱਜ ਨਹੀਂ ਕਰਨਾ ਚਾਹੀਦਾ। ਕਾਰਨ ਇਹ ਹੈ ਕਿ ਜਿੱਦਾਂ ਇੱਕ ਕਹਾਣੀ ਹੈ, ਇੱਕ ਪੁਰਾਣੇ ਸਮੇਂ ਦੀ ਗੱਲ ਹੈ ਜੀ, ਇੱਕ ਸਹਿਣਪੁਰ ਨਾਂ ਦਾ ਪਿੰਡ ਹੈ ਅਤੇ ਉਸ ਪਿੰਡ ਦੇ ਵਿੱਚ ਇੱਕ ਭੀਮਾ ਨਾਂ ਦਾ ਬੰਦਾ ਰਹਿੰਦਾ ਹੁੰਦਾ, ਠੀਕ ਹੈ ਜੀ। ਅਤੇ ਉਹ ਪੱਥਰਾਂ ਨੂੰ ਤੋੜਨ ਦਾ ਕੰਮ ਕਰਦਾ ਹੁੰਦਾ ਅਤੇ ਕਾਫੀ ਸਾਲਾਂ ਤੋਂ ਇਹੀ ਕੰਮ ਕਰਦਾ ਆ ਰਿਹਾ ਹੁੰਦਾ ਉਹ ਪੱਥਰਾਂ ਨੂੰ ਤੋੜਨ ਦਾ, ਠੀਕ ਹੈ ਜੀ। ਅਤੇ ਉਹ ਹਰ ਹਰ ਰੋਜ਼ ਪੱਥਰ ਤੋੜਦਾ ਅਤੇ ਉਹਨਾਂ ਨੂੰ ਸ਼ੇਪ ਦੇ ਕੇ ਜਾਂ ਸਾਫ਼ ਸਾਫ਼ ਚੰਗੀ ਤਰ੍ਹਾਂ ਸਾਫ਼ ਵਗੈਰਾ ਕਰਕੇ ਹੈ ਨਾ ਸ਼ਹਿਰ ਭੇਜਦਾ ਹੁੰਦਾ ਅਤੇ ਉਸੇ ਨਾਲ ਉਹਦਾ ਘਰ ਦਾ ਗੁਜ਼ਾਰਾ ਚੱਲਦਾ, ਵਧੀਆ ਚੱਲਦਾ। ਅਤੇ ਪਰ ਇੱਕ ਉਹਦੇ ਕੋਲ ਪੱਥਰ ਹੁੰਦਾ, ਨਾ ਤਾਂ ਉਹਦੇ ਵਿੱਚ ਕੋਈ ਚਮਕ ਹੁੰਦੀ ਹੈ ਪੱਥਰ ਦੇ ਵਿੱਚ, ਨਾ ਉਹਦਾ ਕੋਈ ਖਾਸ ਇੱਦਾਂ ਦਾ ਕੋਈ ਰੰਗ ਹੁੰਦਾ, ਪਰ ਫਿਰ ਵੀ ਭੀਮੇ ਨੇ ਉਹ ਪੱਥਰ ਹੁੰਦਾ ਜਿਹੜਾ ਉਹ ਬਹੁਤ ਟਾਈਮ ਤੋਂ ਸਾਂਭਿਆ ਹੋਇਆ ਹੁੰਦਾ, ਠੀਕ ਹੈ ਜੀ। ਹੁਣ ਲੋਕ ਉਹਨੂੰ ਬਹੁਤ ਕਹਿੰਦੇ ਹੁੰਦੇ ਸੀ ਵੀ ਇਹ 'ਚ ਇਹੋ ਜਿਹਾ ਪੱਥਰ ਦੇ ਵਿੱਚ ਹੈ ਕੀ ਚੀਜ਼ ਹੈ ਜਿਹੜਾ ਤੂੰ ਇਹਨੂੰ ਇੰਨਾ ਜ਼ਿਆਦਾ ਮੰਨਦਾ ਅਤੇ ਇੰਨਾ ਜ਼ਿਆਦਾ ਆਪਣੇ ਦਿਲ ਦੇ ਕਰੀਬ ਰੱਖਿਆ ਹੋਇਆ, ਵੀ ਨਾ ਤਾਂ ਇਹ 'ਚ ਕੋਈ ਚਮਕ ਹੈ, ਠੀਕ ਹੈ, ਨਾ ਕੋਈ ਇਹ ਇੱਕ ਖਾਸ ਪੱਥਰ ਹੈ, ਵੀ ਫੇਰ ਵੀ ਕਿਉਂ ਇਹ ਇੰਨਾ ਕੋਲ ਰੱਖਿਆ ਹੋਇਆ। ਪਰ ਭੀਮਾ ਕਹਿੰਦਾ ਸੀ ਵੀ ਇਸ ਚੀਜ਼ ਦੀ ਤੁਹਾਨੂੰ ਨਹੀਂ ਪਤਾ, ਠੀਕ ਹੈ, ਕਿਉਂਕਿ ਜੋ ਹੀਰੇ ਦੀ ਜਿਹੜੀ ਅਸਲੀ ਪਰਖ ਹੁੰਦੀ ਹੈ ਉਹ ਜੌਹਰੀ ਨੂੰ ਪਤਾ ਹੁੰਦੀ ਹੈ, ਹੁਣ ਆਮ ਬੰਦੇ ਨੂੰ ਨਹੀਂ ਪਤਾ ਹੁੰਦੀ। ਹੁਣ ਉਹਨੂੰ ਪ ਭੀਮੇ ਨੂੰ ਪਤਾ ਸੀਗਾ ਕਿਉਂਕਿ ਉਹਦਾ ਕੰਮ ਇਹੀ ਸੀਗਾ, ਠੀਕ ਹੈ ਜੀ, ਵੀ ਪੱਥਰਾਂ ਨੂੰ ਘੜਦਾ ਸੀ, ਸ਼ੇਪ ਦਿੰਦਾ ਸੀ ਅਤੇ ਉਹ ਕਰਦਾ ਸੀ, ਪਰ ਉਹਨੂੰ ਉਸ ਪੱਥਰ ਦੀ ਕੀਮਤ ਬਾਰੇ ਪਤਾ ਸੀ। ਉਹਨੂੰ ਜੋ ਉਹਦੇ ਅੰਦਰ ਉਹ ਕਹਿ ਲਓ ਕਿ ਉਹਦੇ ਅੰਦਰ ਉਹਨੂੰ ਸੋਨਾ ਦਿਖਦਾ ਹੁੰਦਾ ਸੀ। ਅਤੇ ਭੀਮਾ ਕੀ ਕਰਦਾ ਸੀ, ਉਸ ਪੱਥਰ ਦੇ ਨਾਲ ਦਿਨ ਰਾਤ ਗੱਲਾਂ ਵੀ ਕਰਦਾ ਰਹਿੰਦਾ ਸੀ ਅਤੇ ਉਹਨੂੰ ਕੱਪੜੇ ਦੇ ਵਿੱਚ ਲਪੇਟ ਕੇ ਰੱਖਦਾ ਹੁੰਦਾ ਸੀ। ਅਤੇ ਲੋਕ ਇਸ ਚੀਜ਼ ਦਾ ਉਹਦਾ ਮਜ਼ਾਕ ਉਡਾਉਂਦੇ ਹੁੰਦੇ ਸੀਗੇ ਕਿ ਵੀ ਇਹ ਤਾਂ ਬੌਲਾ ਹੋ ਰਿਹਾ ਯਾਰ, ਵੀ ਇੱਕ ਸੜਿਆ ਜਿਹਾ ਪੱਥਰ ਦਾ ਟੁਕੜਾ ਲੈ ਕੇ, ਨਾ ਤਾਂ ਉਹ 'ਚ ਕੋਈ ਚਮਕ ਹੈ, ਨਾ ਉਹ 'ਚ ਕੋਈ ਹੋਰ ਗੱਲਬਾਤ ਹੈ, ਨਾ ਉਹਦਾ ਕੋਈ ਰੰਗ ਹੈ, ਹੈ ਨਾ, ਨਾ ਉਹ ਕਿਹੜਾ ਪੱਥਰ ਹੈ, ਉਹ ਕਿਹੜਾ ਬੋਲਦਾ, ਉਹ 'ਚ ਕਿਹੜਾ ਜਾਨ ਹੈ, ਪਰ ਇਹ ਪਤੰਦਰ ਇਹਦੇ ਨਾਲ ਗੱਲਾਂ ਮਾਰੀ ਜਾਂਦਾ ਵੀ ਇਹਦਾ ਬੌਲਾ ਹੋ ਰਿਹਾ ਨਹੀਂ। ਅਤੇ ਇਸੇ ਤਰ੍ਹਾਂ ਲੋਕ ਉਹਨੂੰ ਪਾਗਲ ਪਾਗਲ ਕਹਿ ਕੇ ਬੁਲਾਉਂਦੇ ਸੀਗੇ, ਠੀਕ ਹੈ। ਪਰ ਜਦ ਕਿ ਭੀਮੇ ਨੂੰ ਚੰਗੀ ਤਰ੍ਹਾਂ ਪਤਾ ਸੀਗਾ ਕਿ ਉਸ ਪੱਥਰ ਦੀ ਕੀਮਤ ਕਿੰਨੀ ਹੈ, ਹੈ ਨਾ, ਬੇਸ਼ੱਕ ਉਹਦਾ ਰੰਗ ਨਹੀਂ ਹੈਗਾ, ਬੇਸ਼ੱਕ ਉਹ 'ਚ ਚਮਕ ਨਹੀਂ ਹੈਗੀ, ਪਰ ਉਹਦੇ ਅੰਦਰਲੀ ਜਿਹੜੀ ਚਮਕ ਸੀਗੀ ਉਹ ਭੀਮੇ ਨੂੰ ਦਿਖ ਰਹੀ ਸੀਗੀ ਵੀ ਇਹ ਕਿੰਨਾ ਕੁ ਜ਼ਿਆਦਾ ਕੀਮਤੀ ਪੱਥਰ ਹੈ। ਉਹ ਅਤੇ ਇਹ ਪੱਥਰ ਦੀ ਜਿਹੜਾ ਭੀਮੇ ਨੇ ਬਹੁਤ ਸਾਲਾਂ ਤੋਂ ਨਾਲ ਰੱਖਿਆ ਹੋਇਆ ਸੀ, ਸਾਂਭਿਆ ਹੋਇਆ ਸੀ। ਤਾਂ ਇਸੇ ਤਰ੍ਹਾਂ ਕੀ ਹੁੰਦਾ ਕਿ ਜਿਹੜਾ ਰਾਜਾ ਹੁੰਦਾ ਉਸ ਦੇਸ਼ ਦਾ, ਤਾਂ ਰਾਜਾ ਕੀ ਕਰਦਾ ਭਾਈ, ਇੱਕ ਐਲਾਨ ਕਰਦਾ ਕਿ ਜਿਹੜਾ ਵੀ ਸਭ ਤੋਂ ਅਜੀਬੋ ਗਰੀਬ ਪੱਥਰ ਜਾਂ ਫਿਰ ਇਹੋ ਜਿਹਾ ਪੱਥਰ ਜਿਹੜਾ ਕਦੇ ਕਿਸੇ ਨੇ ਦੇਖਿਆ ਨਾ ਹੋਵੇ, ਹਨਾ, ਵੀ ਉਹ ਦਰਬਾਰ ਦੇ ਵਿੱਚ ਲੈ ਕੇ ਆਊਗਾ ਤਾਂ ਉਹਨੂੰ ਸਨਮਾਨਿਤ ਕੀਤਾ ਜਾਊਗਾ। ਤਾਂ ਉਸ ਤੋਂ ਬਾਅਦ ਭਾਈ ਸਾਰੇ ਲੋਕ ਨੇ ਜਿਹੜੇ, ਕੋਈ ਹੀਰਿਆਂ ਵਰਗਾ ਪੱਥਰ ਲੈ ਕੇ ਜਾਂਦਾ ਹੈ, ਹਨਾ, ਕੋਈ ਕਿੱਦਾਂ ਦਾ ਪੱਥਰ ਲੈ ਕੇ ਜਾਂਦਾ, ਕੋਈ ਸੋਨੇ ਦੀ ਚਮਕ ਵਾਲਾ ਪੱਥਰ ਲੈ ਕੇ ਜਾਂਦਾ, ਕੋਈ ਕਾਸੇ ਵਾਲਾ ਪੱਥਰ ਲੈ ਕੇ ਜਾਂਦਾ, ਹਨੀ ਇੱਕ ਤੋਂ ਇੱਕ ਪੱਥਰ ਲੈ ਕੇ, ਰੰਗ ਬਰੰਗੇ ਪੱਥਰ ਲੈ ਕੇ ਜਾਂਦੇ ਨੇ। ਪਰ ਉਹਦੇ ਵਿੱਚ ਭੀਮਾ ਵੀ ਜਾਂਦਾ ਬਈ, ਹਨੀ। ਹੁਣ ਜਿਹੜਾ ਭੀਮਾ ਹੁੰਦਾ, ਇਹ ਆਪਣੇ ਪੱਥਰ ਨੂੰ ਇੱਕ ਕੱਪੜੇ ਦੇ ਵਿੱਚ ਲਪੇਟ ਕੇ ਲੈ ਜਾਂਦਾ ਤੇ ਕੱਪੜੇ ਦੇ ਵਿੱਚ ਲਪੇਟ ਕੇ ਲੈ ਜਾਂਦਾ। ਉਸ ਤੋਂ ਬਾਅਦ ਜਦ ਰਾਜਾ ਸਾਰੇ ਪੱਥਰ ਦੇਖ ਲੈਂਦਾ ਤੇ ਲਾਸਟ ਵਾਰੀ ਆਉਂਦੀ ਹੈ ਜੀ ਭੀਮੇ ਦੀ। ਜਦ ਭੀਮੇ ਦਾ ਪੱਥਰ ਕੱਪੜੇ ਤੋਂ ਹਟਾ ਕੇ ਰਾਜਾ ਦੇਖਦਾ ਤਾਂ ਰਾਜਾ ਉਹਤੇ ਹਥੌੜੀ ਮਾਰਦਾ। ਹਥੌੜੀ ਮਾਰਦਾ ਜਦ ਤਾਂ ਰਾਜੇ ਨੂੰ ਉਹਦੇ ਵਿੱਚੋਂ ਸੋਨੇ ਦੀ ਇੱਕ ਬਹੁਤ ਘੈਂਟ ਚਮਕ ਦਾ ਚਮਕ ਨਜ਼ਰ ਆਉਂਦੀ ਹੈ ਤੇ ਰਾਜਾ ਇਹ ਚੀਜ਼ ਦੇਖ ਕੇ ਹੈਰਾਨ ਰਹਿ ਜਾਂਦਾ, ਕਿਉਂਕਿ ਇਹ ਚੀਜ਼ ਹਜੇ ਵੀ ਰਾਜੇ ਨੇ ਕਿਸੇ ਹੋਰ ਦੇ ਪੱਥਰ 'ਚ ਦੇਖੀ ਨਹੀਂ ਹੈਗੀ ਸੀਗੀ, ਠੀਕ ਹੈ ਜੀ। ਕਿਉਂਕਿ ਜਿਹੜੇ ਦੂਜੇ ਪੱਥਰ ਸੀਗੇ ਉਹਨਾਂ ਦੇ ਕਿਸੇ 'ਤੇ ਸੋਨੇ ਦੀ ਪਰਤ ਚੜ੍ਹਾਈ ਹੋਈ ਸੀਗੀ ਜਾਂ ਜਾਂ ਫਿਰ ਕਲਰ ਕੀਤਾ ਹੋਇਆ ਸੀ ਜਾਂ ਕੋਈ ਹੋਰ ਰੰਗ ਬਰੰਗੇ ਸੀਗੇ ਜਾਂ ਫਿਰ ਕਿਸੇ ਨੇ ਹੀਰੇ ਦੀ ਸ਼ੇਪ ਦੇ ਰੱਖੀ ਸੀ, ਪਰ ਇਹ ਪੱਥਰ ਦੀ ਕੋਈ ਸ਼ੇਪ ਨਹੀਂ ਹੈਗੀ ਸੀਗੀ, ਕੋਈ ਇਹਦਾ ਕਲਰ ਨਹੀਂ ਹੈਗਾ ਸੀਗਾ, ਠੀਕ ਹੈ ਜੀ। ਤੇ ਇਸੇ ਕਰਕੇ ਤੇ ਪਰ ਉਹ ਭੀਮੇ ਨੂੰ ਇਹਦਾ ਅਸਲੀ ਜਿਹੜਾ ਉਹ ਪਤਾ ਸੀਗਾ ਤੇ ਰਾਜੇ ਨੇ ਜਦ ਹਥੌੜੀ ਮਾਰੀ ਤਾਂ ਉਹਦੇ ਵਿੱਚੋਂ ਸੋਨੇ ਦੀ ਜਿਹੜੀ ਚਮਕ ਹੈ ਉਹ ਬਹੁਤ ਵਧੀਆ ਨਿਕਲੀ ਤੇ ਰਾਜਾ ਬਾਹਰ ਦੇਖ ਕੇ ਰਾਜਾ ਵੀ ਹੈਰਾਨ ਹੋ ਗਿਆ ਤੇ ਇੱਕ ਪਲ ਉਸ ਤੋਂ ਬਾਅਦ ਰਾਜਾ ਖੁਸ਼ ਹੋਇਆ ਤੇ ਉਸ ਤੋਂ ਬਾਅਦ ਰਾਜੇ ਨੇ ਭਾਈ ਭੀਮੇ ਨੂੰ ਸਨਮਾਨਿਤ ਕਰਿਆ ਤੇ ਜਿਹੜੇ ਉੱਥੇ ਲੋਕ ਸੀਗੇ ਸਾਰੇ ਦੀਆਂ ਅੱਖਾਂ ਖੜੀਆਂ ਦੀਆਂ ਖੜੀਆਂ, ਟੱਡੀਆਂ ਦੀਆਂ ਟੱਡੀਆਂ ਐਂ ਰਹਿ ਗਈਆਂ ਵੀ ਇਹ ਕੀ ਬਣ ਗਿਆ। ਸੋ ਇਸ ਕਰਕੇ ਕਿਹਾ ਜਾਂਦਾ ਭਾਈ ਕਿ ਕਿਸੇ ਵੀ ਇਨਸਾਨ ਨੂੰ, ਬੇਸ਼ੱਕ ਉਹ ਕੋਈ ਗਰੀਬ ਹੈ ਜਾਂ ਅਮੀਰ ਹੈ, ਉਹਦੇ ਉਹਨੂੰ ਕੱਪੜਿਆਂ ਤੋਂ, ਉਹਦੇ ਪਹਿਰਾਵਿਆਂ ਤੋਂ ਜੱਜ ਨਾ ਕਰੋ, ਠੀਕ ਹੈ ਜੀ। ਹੋ ਕਿਆ ਪਤਾ ਹੋ ਸਕਦਾ ਕਿ ਜਿੱਦਾਂ ਪੱਥਰ ਦੇ ਵਿੱਚ ਸੋਨਾ ਲੁਕਿਆ ਸੀ, ਉਸ ਇਨਸਾਨ ਦੇ ਅੰਦਰ ਵੀ ਸੋਨਾ ਹੋਵੇ, ਕਿਆ ਪਤਾ ਉਹਦੇ ਅੰਦਰ ਕਿੰਨਾ ਕੁ ਜ਼ਿਆਦਾ ਟੈਲੈਂਟ ਹੋਵੇ, ਹਨਾ। ਇਸ ਕਰਕੇ ਭਾਈ ਕਦੇ ਵੀ ਕਿਸੇ ਨੂੰ ਉਹਦਾ ਉੱਪਰੀ ਪਹਿਰਾਵਾ ਦੇਖ ਕੇ ਕਦੇ ਜੱਜ ਨਾ ਕਰੋ, ਤੁਸੀਂ ਧੋਖਾ ਖਾ ਸਕਦੇ ਹੋ। ਅਗਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਕਹਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਭਾਈ, ਤੇ ਸਾਡੇ ਇਸ ਚੈਨਲ ਵਿੱਕੀ ਸਟਾਰ ਦਫ਼ਤਰੀ ਵਾਲਾ ਅਠਾਨਵੇਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਸੋ ਅੱਗੇ ਵੀ ਤੁਹਾਡੇ ਲਈ ਆਪਾਂ ਬਹੁਤ ਵਧੀਆ ਵਧੀਆ ਜਿਹੜੇ ਕਹਾਣੀਆਂ ਨੇ ਲੈ ਕੇ ਆਉਂਦੇ ਰਹਾਂਗੇ ਤੇ ਇਸ ਇਸ ਕਰਕੇ ਭਾਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਹੁਤ ਜ਼ਰੂਰੀ ਹੈ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ।